ਉਹ ਰਾਸ਼ਨ ਰੁਕਿਆ ਪਿਆ ਜੀ।
ਇਹ ਤੁਸੀਂ ਵੇਖ ਕਿ ਬੋਟ ਹੀ ਵਾਪਸ ਮੰਗਵਾ ਲਈ ਗਈ ਹੈ ਤੇ ਸਾਰਿਆਂ ਨੂੰ ਬਾਹਰ ਕੱਢਿਆ ਗਿਆ ਹੈ ਤੇ ਉੱਥੇ ਹੀ ਪੱਗ ਵੀ ਲਾਹੀ ਗਈ ਹੈ ਇੱਕ ਜਿਹੜੇ ਪੱਤਰਕਾਰ ਹੈ ਉਹਨਾਂ ਦੀ।
ਪੱਤਰਕਾਰਾਂ ਕਰਕੇ ਲੱਥੀ ਪੱਗ ਮੈਡਮ, ਤੁਹਾਡੇ ਕਰਕੇ ਲੱਥੀ ਹੈ ਪੱਗ।
ਇਹ ਦੇਖੋ, ਮੇਰੇ ਤੇ ਹੀ ਇਲਜ਼ਾਮ ਲਾ ਰਹੇ। ਮੈਂ ਕੀ ਕਿਹਾ ਜੀ ਤੁਹਾਨੂੰ? ਮੇਰੇ ਕਰਕੇ ਕਿਵੇਂ ਲਿੱਥ ਗਈ? ਇਹ ਕੁਝ ਵੀ ਬੋਲੀ ਜਾਓਗੇ ਤੁਸੀਂ। ਮੇਰੇ ਕਰਕੇ ਕਿਵੇਂ ਲਿੱਥ ਗਈ ਪੱਗ? ਮੇਰੇ ਕਰਕੇ ਕਿਵੇਂ ਲਿੱਥ ਗਈ?
ਮੈਡਮ, ਤੁਸੀਂ ਧੱਕਾ ਕਰ ਰਹੇ ਹੋ।
ਮੈਂ ਆਰਾਮ ਨਾਲ ਉੱਥੇ ਬੈਠੀ ਹੋਈ ਸੀ, ਮੇਰੇ ਕਰਕੇ ਕੋਈ ਪੱਗ ਨਹੀਂ ਲਿੱਥੀ ਹੈ। ਮੈਂ ਨਾ ਮੈਂ
ਨਾਲ ਆਇਆ ਨਾ, ਇਹ sonu sood ਦੇ ਨਾਲ ਆਇਆ ਤਾਂ ਸਰਦਾਰਾਂ ਦੀਆਂ ਪੱਗਾਂ ਲਾਹੁੰਦਾ।
ਓ ਯਾਰ ਨਹੀਂ।
sonu sood ਦੇ ਨਾਲ ਆਇਆ, ਪੱਗਾਂ ਲਾਹੁੰਦਾ ਸਰਦਾਰਾਂ ਦੀਆਂ।
ਇਹ ਤਾਂ ਕੋਈ ਤਰੀਕਾ ਨਹੀਂ ਹੈ। ਮੇਰੇ ਤੇ ਕਿਸੇ, ਦੇਖ ਸਕਦੇ ਹੋ ਕਿਸ ਤਰੀਕੇ ਮੇਰੇ ਤੇ ਨਾਂ ਲਗਾਇਆ ਗਿਆ ਕਿ ਮੇਰੇ ਕਰਕੇ ਪੱਗ ਲੱਥੀ ਹੈ। ਮੈਂ ਸ਼ੁਰੂਆਤ ਆਪਣੇ ਪੰਜਾਬ ਮੀਡੀਆ ਤੋਂ ਕੀਤੀ, ਇੱਥੇ ਦੀ ਮੈਂ ਸਾਰੀ ਪ੍ਰੋਬਲਮ ਦਿਖਾ ਰਹੀ ਹਾਂ ਦਿਨ ਰਾਤ, ਤੇ ਇੱਥੇ ਇਹ ਸਿਲਾ ਮਿਲ ਰਿਹਾ ਮੈਨੂੰ। ਇਹ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਅਸੀਂ ਬੋਟ ਵਿੱਚ ਕਵਰ ਕਰਨ ਜਾਣਾ ਸੀ, ਕਿਉਂਕਿ ਅੱਜ ਪਾਣੀ ਦਾ ਪੱਧਰ ਵੀ ਵਧਿਆ ਹੋਇਆ ਹੈ, ਪੀੜਤ ਪਰਿਵਾਰਾਂ ਨੂੰ ਜ਼ਿਆਦਾ ਦਿੱਕਤ ਹੈ ਹੋਰ ਦਿਨਾਂ ਨਾਲੋਂ। ਪਰ ਇੱਥੇ ਕੀ ਕਰ ਰਹੇ? ਜੇ ਇੱਕ ਸੈਲੀਬ੍ਰਿਟੀ ਆ ਰਿਹਾ ਹੈ ਤਾਂ ਇੱਥੇ ਰਿਪੋਰਟਰਸ ਨੂੰ ਰੋਕਿਆ ਜਾ ਰਿਹਾ ਹੈ। ਤਾਂ ਇਹ ਦੇਖ ਸਕਦੇ ਹੋ, ਇੱਕ ਰਿਪੋਰਟਰ ਦੀ ਮੇਰੇ ਹੱਥ ਪੱਗ ਹੈ, ਜੋ ਸਪੋਰਟਰ ਆਏ ਹੋਏ ਸੀ sonu sood ਦੇ ਨਾਲ, ਉਹਨਾਂ ਨੇ ਇਹ ਲਾਈ ਹੈ। ਕਿਉਂ? ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਜਿਹੜੇ ਕਵਰਿੰਗ ਕਰਨ ਜਾਣਾ ਚਾਹੁੰਦੇ ਨੇ, ਕਿਸ ਤਰੀਕੇ ਉੱਥੇ ਰਾਸ਼ਨ ਵੰਡਿਆ ਜਾ ਰਿਹਾ, ਕਿਉਂਕਿ ਅਕਸਰ ਵੇਖਿਆ ਜਾਂਦਾ ਜੋ ਵੀ ਸੈਲੀਬ੍ਰਿਟੀ ਆ ਰਿਹਾ, ਇੱਕ ਘਰ ਜਾ ਰਿਹਾ ਹੈ। ਅਸੀਂ 4-4 ਘੰਟੇ ਉੱਥੇ ਜਾ ਕੇ ਆਉਂਦੇ, ਇੱਕ ਇੱਕ ਘਰ ਦੀ ਹਾਲਾਤ ਦਿਖਾ ਰਿਹਾ, ਪਰ ਸਾਨੂੰ ਕੀ ਮਿਲ ਰਿਹਾ ਇੱਥੇ? ਹੁਣ ਕਿਉਂ ਬੁਲਾ ਰਿਹਾ? ਜਦੋਂ ਮੈਂ ਬੈਠੀ ਹੋਈ ਸੀ ਉਸ ਸਮੇਂ ਕਹਿ ਰਹੇ ਤੇਰੇ ਕਾਰਨ ਪੱਗ ਲੱਥੀ। ਮੈਂ ਆਪ ਹਿੰਦੂ ਧਰਮ ਦੀ ਹਾਂ, ਪਰ ਮੈਨੂੰ ਸਾਰੇ ਧਰਮਾਂ ਦੀ ਰਿਸਪੈਕਟ ਹੈ। ਇਹ ਜੋ ਤਰੀਕਾ ਹੈ, ਇਹ ਬਿਲਕੁਲ ਗਲਤ ਹੈ। sonu sood ਦੇ ਨਾਲ ਇਹ ਜੋ ਲੋਕ ਆਏ ਹੋਏ ਨੇ, ਇਸ ਤਰੀਕੇ ਦਾ ਵਤੀਰਾ ਸਾਡੇ ਨਾਲ ਕਰ ਰਹੇ ਨੇ, ਆਪ ਬਹਿਸਬਾਜ਼ੀ ਸਾਡੇ ਤੇ ਲਗਾ ਰਹੇ ਨੇ। ਤਾਂ ਐਸਡੀਆਰਐਫ ਦੀ ਬੋਟ ਵਿੱਚ ਅਸੀਂ ਬੈਠੇ ਸੀ। ਪਹਿਲਾਂ ਐਸਡੀਆਰਐਫ ਵਾਲੇ ਬੋਟ ਚਲਾਉਣ ਨੂੰ ਹੀ ਨਹੀਂ ਮੰਨੇ, ਕਹਿੰਦੇ ਮੀਡੀਆ ਨਹੀਂ ਜਾਏਗਾ, ਇਹ ਤੈਅ ਕਰਨਗੇ ਕਿ ਮੀਡੀਆ ਕਵਰ ਕਰੇਗਾ ਕਿ ਨਹੀਂ ਕਰੇਗਾ। ਤੇ ਜੈਕਟ ਦਿੱਤੀ, ਹੁਣੇ ਲਾਹ ਦਿੱਤੀ ਹੈ ਕਿ ਅਗਲੀ ਬੋਟ ਦੇ ਵਿੱਚ ਵੀ ਮੈਂ ਨਾ ਜਾ ਸਕਾਂ।
ਮੈਂ ਬਾਊਂਸਰ ਲੈ ਕੇ ਆਇਆ ਨਹੀਂ ਆ।
ਹਾਂ, ਦੇਖੋ, ਉਸ ਸ਼ਖਸ ਨੇ ਕਿਹਾ ਕਿ ਬਾਊਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਹੀ ਗਈ। ਮੈਨੂੰ ਕਹਿੰਦੇ ਕਿ ਤੁਹਾਡੇ ਕਾਰਨ ਪੱਗ ਲੱਥੀ ਗਈ। ਮੈਂ ਕੁਝ ਕਿਹਾ ਵੀ ਨਹੀਂ ਸੀ। ਦੇਖੋ ਇਹ
ਦੇਖੋ ਭਾਜੀ।
ਦੇਖੋ, ਇੱਕ ਮਿੰਟ, ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਆ, ਜੇ ਪੰਜਾਬੀਅਤ ਦੇ, ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ, ਕਿ ਇਹ ਜਾਇਜ਼ ਆ? ਤੁਹਾਡਾ ਇੰਨਾ ਇੱਜ਼ਤ ਮਾਣ ਕਰਦੇ ਪੰਜਾਬ ਦੇ ਵਿੱਚ, ਉਸ ਬਾਊਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਦੇ ਨਾਲ ਬਦਤਮੀਜ਼ੀ ਕੀਤੀ। ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਬੰਬੇ ਤੋਂ ਇਕੱਲਾ ਹੀ ਆਇਆ, ਮੈਂ ਕੋਈ ਬਾਊਂਸਰ ਨਹੀਂ ਰੱਖਿਆ। ਮੇਰੇ ਕੋਲ ਇੰਨੇ ਸਾਲ ਹੋ ਗਏ, ਮੈਂ ਕਦੀ ਅੱਜ ਤੱਕ ਸਿਕਿਉਰਿਟੀ ਨਹੀਂ ਰੱਖੀ। ਤੁਹਾਡੀ ਪੱਗ ਮੇਰੀ ਪੱਗ ਹੈ। ਜਿੰਨੇ ਇੱਥੇ ਸਾਰੇ ਪਿੰਡਾਂ ਦੀ ਪੱਗਾਂ, ਉਹ ਮੇਰੀਆਂ ਖੁਦ ਦੀਆਂ ਪੱਗਾਂ ਨੇ। ਮੈਂ ਬਿਨਾਂ ਬਾਊਂਸਰਸ ਤੋਂ ਆਉਂਦਾ ਔਰ ਕਦੀ ਮੈਂ ਸਿਕਿਉਰਿਟੀ ਰੱਖੀ ਵੀ ਨਹੀਂ। ਔਰ ਜੇ ਤੁਹਾਡੇ ਲੱਗੀ ਹੈ ਜਾਂ ਕਿਸੇ ਦੇ ਵੀ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਤੇ ਵੀ ਲੱਗਿਆ, ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ। ਪਰ ਤੁਸੀਂ ਬਸ ਖੁਸ਼ ਰਹੋ। ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡੀਆਂ ਤਕਲੀਫਾਂ ਨੇ, ਚਿਹਰੇ ਤੇ ਖੁਸ਼ੀਆਂ ਲਾਵਾਂਗੇ, ਮਿਲ ਕੇ ਜੱਫੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ। ਬਸ ਇਹ ਕਰਨਾ, ਹੋਰ ਕੁਝ ਨਹੀਂ ਕਰਨਾ ਆਪਾਂ।
ਘਰ ਤੋਂ ਜਿਨ੍ਹਾਂ ਘਰਾਂ 'ਚ ਅਸੀਂ ਪਹਿਲਾਂ ਜਾ ਕੇ ਆ ਗਏ ਆ, ਉਹਨਾਂ ਘਰਾਂ ਦੇ ਵਿੱਚ ਸਮਾਨ ਪਹੁੰਚਾ ਕੇ ਆ ਗਏ ਆ। ਆਹ ਜਿਹੜਾ ਸਮਾਨ ਸੀਗਾ ਨਾ, ਇਹ ਦੁਬਾਰਾ ਲੋਡ ਕਰਾਇਆ ਸੀ, ਦੁਬਾਰਾ ਫਿਰ ਅਸੀਂ ਜਾ ਕੇ ਆਏ ਆ। ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਅਸੀਂ ਹੁਣ ਜਸਟ ਇਹ ਵਾਪਸ ਆ ਗਏ, ਕਿਉਂਕਿ ਹੁਣ ਇਹ ਲੈ ਨਹੀਂ ਰਿਹਾ। ਉਹ ਪਾਣੀ ਭਰ ਗਿਆ, ਦੇਖੋ ਪਿੱਛੇ ਦੇਖੋ ਜਰਾ ਮਾੜਾ ਉਧਰ ਧਿਆਨ ਮਾਰੋ। ਹੁਣ ਇਹ ਵਿੱਚੋਂ ਕੱਢ ਰਹੇ ਆ, ਖਰਾਬ ਹੋ ਜਾਣਾ ਇਹਨੂੰ ਖਰਾਬ ਕਰੀਏ, ਕੀ ਕਰੀਏ?
ਵਿੱਚ ਮੱਝਾਂ ਮੁੱਝਾਂ ਨੂੰ ਪਾਏ ਜਿਹੜੇ ਹੈਗੇ।
ਬਿਲਕੁਲ, ਇਹ ਦੇਖੋ, ਇਹ ਰਾਸ਼ਨ ਜ਼ਿਆਦਾ ਦੇ ਕੇ ਜਾ ਰਹੇ ਨੇ।
ਤੁਸੀਂ ਉਹ ਦੇਖੋ ਨਾ ਬੋਰਡ ਦੇ ਵਿੱਚ।
ਨਹੀਂ, ਰੋਟੀ ਵੰਡ ਆਏ ਆ ਜੀ, ਬ੍ਰੈਡ।
ਲੋਕ ਸਾਡੀ ਜ਼ਿੰਮੇਵਾਰੀ ਆ।
ਤੁਹਾਡੀ ਜ਼ਿੰਮੇਵਾਰੀ ਹੋ, ਮੈਂ ਮੰਨਦੀ ਹਾਂ ਤੁਹਾਡੀ ਜ਼ਿੰਮੇਵਾਰੀ, ਮੈਂ ਮੰਨਦੀ ਹਾਂ ਤੁਹਾਡੀ ਜ਼ਿੰਮੇਵਾਰੀ। ਉਹ ਗੋਗਲਸ ਲਗਾ ਕੇ ਜਾ ਰਹੇ ਨੇ। ਉਹ ਕਿੰਨੇ ਘਰਾਂ ਵਿੱਚ ਗਏ ਆ? ਮੈਂ ਉਹਨਾਂ ਦਾ ਜਾਣਨਾ ਚਾਹ ਰਹੀ ਹਾਂ ਬਸ। ਉਹ ਕਿੰਨੇ ਘਰਾਂ?
ਰਾਸ਼ਨ ਪਹੁੰਚਾ ਰਹੇ ਆ, ਲੈ ਕੇ ਜਾ ਰਹੇ ਆ ਰਾਸ਼ਨ।
ਇਹ ਐਸਡੀਆਰਐਫ ਹੈ, ਇਹ ਤਾਂ ਨਾਲ ਲੈ ਕੇ ਜਾਊਗੀ।
ਬਾਬਾ ਜੀ
ਹਾਂਜੀ, ਕੀ ਹੋਇਆ?
ਬਾਬਾ ਜੀ ਤਿੰਨ ਟਾਈਮ ਰਾਸ਼ਨ ਲੈ ਕੇ ਜਾਂਦੇ ਆ। ਇਹ ਇਹਨਾਂ ਨੂੰ ਅੱਜ
ਮੰਨ ਲਓ ਹੁਣ ਛੱਡੋ ਤੁਸੀਂ, ਹੁਣ ਇਹ ਰਾਸ਼ਨ ਲੈ ਕੇ ਆਏ ਨੇ, ਰਾਸ਼ਨ ਦੇ ਕੇ ਆਏ ਨੇ, ਰਾਸ਼ਨ 'ਚ ਪਾਣੀ ਪਾ, ਜਾਣ ਬੁੱਝ ਕੇ ਪਾਣੀ ਪਾ ਕੇ ਲਿਆਏ ਰਾਸ਼ਨ 'ਚ। ਜਦੋਂ ਅਸੀਂ ਸਵੇਰੇ ਕਹਿੰਦੇ ਸੀ, ਜਦੋਂ ਸਵੇਰੇ ਆਵਾਜ਼ਾਂ ਮਾਰਦੇ ਉਦੋਂ ਕਿੱਥੇ ਸੀ?
ਇੱਥੋਂ ਦਾ ਡੀਸੀ
ਇਹ ਸਰਕਾਰ ਨਹੀਂ ਸੇਵਾ ਕਰਦੀ, ਇਹ ਸਿਰਫ ਇਹ ਪੱਕੀ ਸੇਵਾ ਕਰਦੇ ਆ, ਸਰਕਾਰ ਨਹੀਂ ਸੇਵਾ ਕਰਦੀ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ ਕਿ ਇਹਨਾਂ ਨੂੰ ਬੋਟਸ ਨਹੀਂ ਮਿਲ ਰਹੀ ਹੈ?
ਨਹੀਂ ਮਿਲਦੀਆਂ, ਨਹੀਂ ਮਿਲਦੀਆਂ।
ਨੂੰ ਵੋਟ ਮਿਲਣੀ ਚਾਹੀਦੀ ਆ।
ਸ਼ਿਕਾਇਤ ਆ ਰਹੀ ਹੈ, ਦੇਖੋ।
10 ਬੰਦੇ ਛੱਡ ਲਓ ਇਹਨਾਂ ਦੀ ਬਰਾਬਰ, ਜੇ ਸਾਡੇ ਨਾਲ ਕੰਮ ਕਰ ਜਾਣ ਤੇ ਸਾਨੂੰ ਕਹਿ ਦਿਓ।
ਜੀ, ਤੁਸੀਂ ਜਾਓ, ਤੁਸੀਂ ਜਾਓ। ਤਾਂ
ਇੱਕ ਚੱਕਰ ਪੂਰਾ ਕਰਕੇ ਆਉਂਦੇ ਨੇ ਇਹ।
ਇੱਕ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਉਹ ਗੱਲ ਰੱਖੋ।
ਅਸੀਂ ਜੀ, ਬਾਬਾ ਜੀ ਨੇ, ਸਾਡਾ ਪਿੰਡ ਆ ਆਲੀ ਖੁਰਦ, ਸਾਨੂੰ ਬਾਬਾ ਜੀ ਨੇ ਅਪੀਲ ਕੀਤੀ ਵੀ ਘਰ ਨੂੰ ਢਾਹ ਲੱਗੀ ਜਾਂਦੀ ਆ, ਵੀ ਆਹ ਸਮਾਨ ਕੱਢ ਕੇ ਲਿਆਉਣਾ। ਅਸੀਂ ਸਵੇਰੇ 6 ਵਜੇ ਆਏ, ਇਹਨਾਂ ਤੋਂ ਆ ਕੇ ਪਹਿਲਾਂ ਜੈਕਟ ਮੰਗੀ ਜੀ। ਇਹ ਕਹਿੰਦੇ ਵੀ ਐਸਡੀਐਮ ਦੀ ਗੱਡੀ ਦੇ ਵਿੱਚ ਆ ਜੈਕਟ। ਅਸੀਂ ਕਿਹਾ ਠੀਕ ਆ ਜੀ। ਅਸੀਂ ਬਾਬਾ ਜੀ ਦਾ ਵੱਡਾ ਬੇੜਾ ਲੈ ਕੇ ਉੱਥੇ ਚਲੇ ਗਏ ਥੱਲੇ, ਜਿੱਥੇ ਕਿ ਜਿਸ ਘਰ ਨੂੰ ਢਾਹ ਲੱਗਣ, ਬਿਨਾਂ ਇੰਜਨ ਤੋਂ ਨੂੰ, ਮਤਲਬ ਬੇੜਾ ਵੱਡਾ ਨੂੰ ਇੰਜਨ ਨਹੀਂਗਾ, ਵੱਡਾ ਬੇੜਾ ਲੈ ਕੇ ਅਸੀਂ ਸਮਾਨ ਲੱਦ ਕੇ ਲੈ ਗਏ। ਉਹ ਤੋਂ ਦਰਿਆ ਇੰਨਾ ਜ਼ਿਆਦਾ ਸਪੀਡ 'ਚ ਵਗਣ ਦਿਆ ਨਾ, ਜਾਣੀ ਉਹਨੂੰ ਜ਼ਮੀਨ ਸਾਰੀ ਪੁੱਟਦੀ ਆ, ਇਹ ਰੁੜ ਗਿਆ।
ਜਾਨ ਖਤਰੇ ਵਿੱਚ ਪਾ ਕੇ ਇਹ ਜਾ ਰਹੇ ਹੈ, ਪਰ ਇਹਨਾਂ ਨੂੰ ਬੋਟ ਹੀ ਨਹੀਂ ਦਿੱਤੀ ਜਾ ਰਹੀ। ਇਹ ਪੁਲਿਸ
ਇੰਸਪੈਕਟਰ ਸਾਹਿਬ ਆਏ ਨੇ, ਆਪਾਂ ਇਹਨਾਂ ਨਾਲ ਗੱਲ।
ਬਿਲਕੁਲ ਬਿਲਕੁਲ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਹਨਾਂ ਮੈਂ ਵੀ ਐਸਡੀਆਰਐਫ ਬਿਲਕੁਲ ਕੰਮ ਨਹੀਂ ਕਰ ਰਹੀ, ਇੱਥੇ ਬੈਠੇ ਨੇ ਬੱਸ ਦੇ ਵਿੱਚ।
ਇਹਨਾਂ ਨੂੰ?
ਐਸਡੀਐਫਆਰ ਜਿੱਦਣ ਦੇ ਹੜ੍ਹ ਆਏ ਆ ਜੀ, ਬੜੀ ਤਨਦੇਹੀ ਨਾਲ ਕੰਮ ਕਰ ਰਹੇ ਆ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ। ਬਾਕੀ ਜੇ ਕੋਈ ਹੈਗਾ ਇਸ਼ੂ ਤਾਂ ਮੈਂ ਵੇਖ ਲੈਣਾ ਜੀ ਆਪਾਂ ਨੂੰ ਜੇ।
ਸ਼ਿਕਾਇਤ ਹੈ, ਕਹਿੰਦੇ ਇਹਨਾਂ ਨੇ ਸਵੇਰੇ ਜੈਕਟਸ ਮੰਗੀ, ਇਹ ਸਵੇਰ ਦੇ ਬੈਠੇ ਹੋਏ, ਜੋ ਥੋੜੇ ਬਹੁਤ ਦੂਰ ਤੋਂ ਆ ਰਹੇ ਨੇ ਲੋਕ, ਦੋ ਤਿੰਨ ਲੋਕਾਂ ਨੂੰ ਲੈ ਕੇ ਜਾਇਆ ਜਾ ਰਿਹਾ ਇੱਥੋਂ। ਉਹ ਪਿਕਨਿਕ ਸਪੌਟ ਦੀ ਤਰ੍ਹਾਂ ਦੇਖੋ ਗੋਗਲਸ ਲਗਾ ਕੇ ਆ ਰਹੇ ਹੋ।
ਸਰ, ਜੇ ਗਲਤ ਹੋ ਰਿਹਾ, ਜੇ ਹੋ ਰਿਹਾ।
ਗਰਮੀ ਅਸੀਂ ਵੀ ਗਰਮੀ
ਕਰ ਲੈਣਾ ਹੈਂਡਲ ਜੀ, ਕੋਈ ਨਹੀਂ।
ਬਿਲਕੁਲ ਸਰ, ਧਿਆਨ ਦਿਓ ਇਹਨਾਂ ਦਾ।
ਕਰ ਲੈਣਾ ਜੀ। ਬਿਲਕੁਲ ਜੀ, ਮੈਂ ਧਿਆਨ
ਪਿੰਡ ਵਾਸੀ ਨੇ, ਇਹਨਾਂ ਦੀ ਤਕਲੀਫਾਂ ਸੁਣੋ ਤੁਸੀਂ।
ਕੋਈ ਗੱਲ ਨਹੀਂ ਜੀ, ਕੋਈ
ਇੱਕ ਹੋਰ ਚੀਜ਼ ਹੋ ਰਹੀ ਹੈ, ਵੀਆਈਪੀ ਮੂਵਮੈਂਟ ਜਦੋਂ ਹੋ ਰਹੀ ਹੈ ਪਿੱਛੇ ਤੱਕ, ਥੋੜੀ ਦੇਰ ਪਹਿਲੇ sonu sood ਵੀ ਆਏ ਹੋਏ ਸੀ ਨਾ, ਤਾਂ ਪਿੱਛੇ ਪੂਰੀ ਲਾਈਨ ਲੱਗੀ ਹੋਈ ਸੀ ਗੱਡੀਆਂ ਦੀ, ਕੋਈ ਨਹੀਂ ਆ ਪਾਇਆ ਹੈਲਪ ਕਰਨ ਲਈ।
ਨਹੀਂ ਜੀ, ਇਸ ਤਰ੍ਹਾਂ ਨਹੀਂ। ਗੱਡੀਆਂ ਵਾਲੇ ਗੱਡੀਆਂ ਵਾਲਿਆਂ ਨੂੰ ਅਸੀਂ ਉਸੇ ਦੋ ਜਗ੍ਹਾ ਨਾਕੇ ਲਗਾਏ ਆ। ਗੱਡੀਆਂ ਨੂੰ ਕਹਿੰਦੇ, ਗੱਡੀ ਵਾਲੇ ਖੁਦ ਮੰਨਦੇ ਨਹੀਂ। ਉਹ ਕਹਿੰਦੇ ਅਸੀਂ ਸੇਵਾ ਕਰਨ ਆਏ ਆ, ਸਾਨੂੰ ਜਿਹੜੇ ਪੁਲਿਸ ਰੋਕ ਰਹੀ ਆ।
ਹੁਣ ਸੇਵਾ ਦੀ ਭਾਵਨਾ ਨਾਲ ਦੇ ਅਸੀਂ ਉਹਨਾਂ ਨੂੰ ਰੋਕਦੇ, ਸਾਡੇ ਸਿਰ ਤੇ ਵੀ ਐਲੀਗੇਸ਼ਨ ਲੱਗਦਾ ਜੀ।
ਸਰ, ਸਭ ਤੋਂ ਵੱਡੀ ਸਾਡੀ ਰਿਕੁਐਸਟ ਇਹ ਹੈ ਵੀ ਤੁਸੀਂ ਤਾਲਮੇਲ ਬਿਠਾਓ ਪਿੰਡ ਵਾਲਿਆਂ ਨਾਲ।
ਤੁਸੀਂ ਸੇਵਾ ਭਾਵਨਾ ਵਾਲਿਆਂ ਨੂੰ ਰੋਕਦੇ ਆ। ਕੋਈ ਨਹੀਂ ਜੀ, ਜੇ ਇਹਨਾਂ ਕੋਈ ਜੇ ਸ਼ਿਕਾਇਤ ਹੈ ਤਾਂ ਮੈਂ ਦੂਰ ਕਰੂੰਗਾ ਜੀ, ਮੈਂ ਬਿਠਾ।
ਠੀਕ ਹੈ।
ਕੋਈ ਗੱਲ ਨਹੀਂ, ਮੈਂ
ਇਹਨਾਂ ਨਾਲ ਗੱਲ ਕਰੋ, ਇਹ ਤੁਹਾਡੀ ਸ਼ਿਕਾਇਤ ਦੂਰ ਕਰਨਗੇ। ਦੂਰ ਦੂਰ ਤੋਂ ਆਏ ਹੈ, ਬਹੁਤ ਸ਼ਿਕਾਇਤਾਂ ਵੀ ਨੇ ਕਿਉਂਕਿ ਬੇੜੀ ਨਹੀਂ ਮਿਲ ਰਹੀ ਹੈ ਜੀ।
ਦੂਜੇ ਸ਼ਹਿਰ ਛੱਡ
ਮੈਂ ਦੇਖੋ, ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ, ਹਰ ਇੱਕ ਬੰਦਾ ਇਹ ਚਾਹੁੰਦਾ ਵੀ ਮੈਂ ਬੇੜੀ 'ਚ ਬੈਠ ਕੇ ਅੱਗੇ ਜਾਵਾਂ। ਹਰ ਇੱਕ ਦਾ ਪੋਸੀਬਲ ਨਹੀਂ ਹੈਗਾ। ਜੇ ਜਿਹੜੀ ਸੁਣੋ ਇੱਕ ਮਿੰਟ ਪਲੀਜ਼, ਜੇ ਤੁਸੀਂ ਸੰਸਥਾ ਹੈ, ਉਹ 'ਚ ਦੋ ਜਾਂ ਤਿੰਨ ਮੈਂਬਰ ਨਿਯੁਕਤ ਕਰ ਲਓ, ਦੋ ਤਿੰਨ ਮੈਂਬਰ ਨਿਯੁਕਤ ਕਰੋ, ਆਪਣਾ ਜਿਹੜਾ ਰਾਸ਼ਨ ਵੰਡਣਾ ਉਹ ਲੈ ਲਓ, ਅਸੀਂ ਨਾਲ ਹੈਲਪ ਕਰਾ ਕੇ। ਜੇ ਸਾਰੇ ਚਾਹੋ, ਸਾਰੇ ਨਹੀਂ ਜਾ ਸਕਦੇ ਜੀ।
ਸਰ ਜੀ, ਅਸੀਂ ਰਾਸ਼ਨ ਵੰਡਣ ਦੀ ਗੱਲ ਨਹੀਂ ਕਰਦੇ।
ਮੈਂ ਤੁਹਾਡੀ ਗੱਲ ਕਰਦਾ, ਮੈਂ ਹਰ ਇੱਕ ਦੀ ਗੱਲ ਜਿਹੜਾ ਵੀ
ਹਰ ਇੱਕ ਦੀ ਗੱਲ
ਉਹ
ਹਰ ਇੱਕ ਦੀ ਗੱਲ ਕਰਦਾ, ਤੁਹਾਡੀ ਵੀ ਗੱਲ ਕਰਦਾ। ਜਿਹੜੇ ਤੁਸੀਂ ਚਾਹੁੰਦੇ ਆ, ਜੇ ਦੋ ਤਿੰਨ ਬੰਦੇ ਚਾਹੋ, ਆਪਾਂ ਭੇਜ ਦਾਂਗੇ। ਜੇ ਸਾਰੇ ਕੋ ਸਾਰੇ ਨਹੀਂ ਭੇਜ ਸਕਦਾ।
ਸਰ, ਹੁਣ ਇੱਕ ਬੋਟ ਹੋਰ ਖੜਨਾ ਤੇ ਦੂਜਾ ਸਾਨੂੰ ਅਗਨ ਬੋਟ ਚਾਹੀਦੇ, ਉਹ ਪ੍ਰੋਵਾਈਡ ਕਰਾਓ।
ਜਿਹੜੇ ਹੈਗੇ ਇਹੋ ਹੀ।
ਹਾਂਜੀ, ਇਹੋ ਹੀ ਜਾਓ। ਹਾਂਜੀ।
ਇਹੋ ਹੀ ਜਾਣਗੇ।
ਹਾਂਜੀ।
ਟਰਨ ਵਾਈਜ਼ ਟਰਨ ਜਾਣਗੇ ਜੀ।
ਕਿੰਨੀ ਦੇਰ ਬਾਅਦ ਜਾਂਦੇ ਆ ਅਗਨ ਬੋਰਡ ਜਾਂ ਬੋਰਡ ਸੇ, ਕੀ ਹੈ ਸ਼ਡਿਊਲ?
ਸਰ, ਜਦੋਂ ਜੇ ਜਾ ਕੇ ਦੂਸਰੇ ਘਰ ਜਾ, ਉੱਥੇ ਜਾ ਕੇ ਕੰਮ ਨਿਬੇੜ ਕੇ, ਰਾਸ਼ਨ ਦੇ ਕੇ, ਉਹ ਅਕਸਰ ਵਾਪਸ ਆਣਗੇ ਤਾਂ ਜਾਂ ਦੁਬਾਰਾ ਜਾਣਗੇ।
ਕੋਈ ਸ਼ਡਿਊਲ ਨਹੀਂ ਹੈ ਕਿ ਇੰਨੀ ਦੇਰ ਬਾਅਦ?
ਕੋਈ ਇਹ ਦੂਰ ਵੀ ਆ, ਕੁਝ ਨਜ਼ਦੀਕ ਘਰ ਆ, ਉਹ ਜਲਦੀ ਵਾਪਸ ਆ ਜਾਂਦੇ, ਜਿਹੜੇ ਦੂਰ ਆ ਉਹ ਲੇਟ ਵਾਪਸ ਆਉਂਦੇ ਜੀ।
ਤੇ ਹੁਣ ਥੋੜਾ ਸਿਸਟਮ ਬਣਾਓ ਇਸ ਚੀਜ਼ ਦਾ, ਕਿਉਂਕਿ ਮੈਂ ਖੁਦ ਬਹੁਤ ਦੇਰ ਦੀ ਖੜੀ, ਕੋਈ ਬੋਟ ਹੀ ਨਹੀਂ ਗਈ ਹੈ ਉੱਥੇ ਨੂੰ ਜਦੋਂ ਤੋਂ sonu sood ਹੈ।
ਸਰ, ਮੈਂ ਕਿਹਾ ਜੀ, ਮੈਂ ਇਸ ਨੂੰ ਵੇਖ ਲੈਣਾ ਜੀ। ਦੇਖੋ, ਮੈਂ ਵੇਖ ਲੈਣਾ ਇਸ ਗੱਲ ਨੂੰ, ਜੇ ਕੋਈ ਪ੍ਰੋਬਲਮ ਹੈਗੀ ਆਪਾਂ ਹੱਲ ਕਰ ਲੈਣੇ ਜੀ।
ਜੀ, ਇਹਨਾਂ ਦੀ ਹੱਲ ਕਰੋ ਜ਼ਰੂਰ, ਕਿਉਂਕਿ ਇਹ ਤੇ ਮੈਨੂੰ ਲੱਗਦਾ ਇਹ ਬਹੁਤ ਔਖਾ ਸਮਾਂ ਹੈ punjab ਲਈ। ਇਹ ਨਹੀਂ ਹੋਣਾ ਚਾਹੀਦਾ ਕਿ ਬਹਿਸਬਾਜ਼ੀ ਹੋਏ।
ਜੀ, ਬਹਿਸਬਾਜ਼ੀ ਸਾਡਾ ਜੀ ਨਹੀਂ ਕਰਦਾ ਬਹਿਸਬਾਜ਼ੀ ਕਰਨ ਨੂੰ।
ਹਾਂ, ਮੈਂ ਇਸੇ ਕਰਕੇ ਕਹਿ ਰਹੀ।
ਵਿੱਚ ਡੁੱਬਦੇ ਸੀ, ਮੰਨ ਲਓ ਅਸੀਂ ਵਿੱਚ ਡੁੱਬਣ ਦੇ, ਤੁਹਾਨੂੰ ਆਵਾਜ਼ ਮਾਰੀਏ, ਸਾਡੀ ਹੈਲਪ ਕਰੋ, ਕਾਹਦੇ ਵਾਸਤੇ ਇੱਥੇ ਤੁਹਾਨੂੰ ਛੱਡਿਆ ਅਸੀਂ?
ਇਹ ਕਿਸ ਦੇ ਲਈ, ਕੌਣ, ਕਿਹਨਾਂ ਨੇ ਕੀਤਾ ਹੈ ਅਜਿਹਾ?
ਆਹ ਜਿਹੜੀ ਆ ਬੈਠੀ ਆ, ਇਹਨਾਂ ਨੂੰ ਸਵਾਲ ਸਬੂਤ ਦਊਂਗਾ ਮੈਂ।
ਵੀਡੀਓ ਭੇਜੋ ਤੁਸੀਂ ਮੈਨੂੰ, ਠੀਕ ਹੈ? ਫਿਰ ਅਸੀਂ ਉਸ ਤੇ ਗੱਲ ਕਰਾਂਗੇ, ਕਿਉਂਕਿ ਜ਼ਿੰਮੇਵਾਰੀ ਹੈ ਇਹਨਾਂ ਦੀ ਵੀ ਸੁਰੱਖਿਅਤ ਲੈ ਕੇ ਜਾਣਾ, ਸੁਰੱਖਿਅਤ ਵਾਪਸ ਲੈ ਕੇ ਆਉਣਾ, ਰਾਸ਼ਨ ਜਿਹੜਾ ਹੈ ਉਸ ਦਾ ਨੁਕਸਾਨ ਨਾ ਹੋਣਾ।
ਕਿੱਥੇ ਤੁਹਾਡੇ ਇੰਚਾਰਜ ਸਾਹਿਬ?
ਇੰਚਾਰਜ ਸਾਹਿਬ ਬੱਸ 'ਚ ਬੈਠੇ।
ਵੇਖ ਸਕਦੇ ਹੋ, ਇੱਥੇ ਬਹੁਤ ਸ਼ਿਕਾਇਤ ਹੈ ਲੋਕਾਂ ਨੂੰ। ਤੁਸੀਂ ਆਪਣਾ ਸਮਾਨ ਲਓ, ਸਾਰੇ ਆਪਣਾ ਕੰਮ ਕਰਨ, ਕਿਉਂਕਿ ਬਹੁਤ ਔਖਾ ਸਮਾਂ ਹੈ punjab ਲਈ। ਇਕੱਠੇ ਹੋ ਕੇ ਲੜਨਾ ਬਹੁਤ ਜ਼ਰੂਰੀ ਹੈ।